ਫੌਜੀ ਤੇ ਨਾਲ ਬਾਈ ਮਨਦੀਪ ਸਿੰਘ ਜੀ 2100 ਦੇ ਸਹਿਯੋਗ ਨੇ। ਅਵਤਾਰ ਸਿੰਘ 2100, ਹਰਪ੍ਰੀਤ ਸਿੰਘ ਫੌਜੀ 2000 ਰੁਪਏ, ਗੁਰਵਿੰਦਰ ਸਿੰਘ ਕੈਨੇਡਾ 1500, ਪਾਲ ਸਿੰਘ ਦੱਲੂ ਵਾਲਾ 1500, ਸੁਖਵੀਰ ਸਿੰਘ ਜੀ ਮਿੰਟੂ 1100, ਲਖਵਿੰਦਰ ਸਿੰਘ ਜੀ ਬੀਜੇਪੀ 1100 ਦੇ ਸਹਿਯੋਗ ਨੇ। ਜਸਪ੍ਰੀਤ ਸਿੰਘ ਇਟਲੀ 1100, ਅਵਤਾਰ ਸਿੰਘ ਜੀ ਤਾਰੀ ਫੌਜੀ 1100, ਜਿੰਦੂ ਮਲੇਸ਼ੀਆ 1100, ਮੇਲਾ ਸਿੰਘ 1100, ਮਾਸਟਰ ਪ੍ਰਦੀਪ ਸਿੰਘ ਜੀ ਘੋਲੀਆ 1100, ਮਨਪ੍ਰੀਤ ਸਿੰਘ 1100। ਸਾਰੇ ਵੀਰਾਂ ਦਾ ਦਿਲੋਂ ਸਤਿਕਾਰ ਹੈ, ਦਿਲੋਂ ਵੱਡਾ ਧੰਨਵਾਦ ਹੈ। ਮਨਪ੍ਰੀਤ ਸਿੰਘ 1100, ਭੋਲਾ ਸਿੰਘ 1100, ਸੀਪੂ ਹੇਅਰ ਡਰੈਸਰ 1100, ਪ੍ਰਗਟ ਸਿੰਘ ਜੀ ਨਾਲ ਬਈ ਗੋਪੀ 1100, ਸੋਨੂ ਸ਼ਰਮਾ 1100, ਨਵੀ ਗਿੱਲ 1100, ਰਵੀ ਹਲਵਾਈ 1100, ਨਾਲ ਬਈ ਫੂਡ ਕਿੰਗਡਮ ਵਾਲੇ ਵੀਰ ਨੇ ਸੋਨੀ ਤੇ ਕਰਨ 1100, ਹਰਮਨ ਕਬੱਡੀ ਖਿਡਾਰੀ 1100, ਡਾਕਟਰ ਹਰਮਨ ਸਿੰਘ ਜੀ 1100, ਗੁਰਭਿੰਦਰ ਸਿੰਘ ਜੀ ਪੰਜਾਬ ਪੁਲਿਸ 1100, ਨਾਲ ਬਈ ਗੁਲਾਬਾ 1100, ਦਵਿੰਦਰ ਸਿੰਘ ਜੀ ਫੌਜੀ 1100 ਦੇ ਸਹਿਯੋਗ ਨੇ। ਰਾਮ ਫੋਟੋ ਸਟੂਡੀਓ 1100, ਨਾਲ ਬਈ ਵਿੱਕੀ ਸਿੰਘ ਜੀ 1100, ਸੰਦੀਪ ਸਿੰਘ ਫੌਜੀ 1100, ਮਨਦੀਪ ਸਿੰਘ ਕੈਨੇਡਾ 1100, ਪਿੰਦੂ ਕੋਚ ਕਬੱਡੀ 1100, ਗੋਲਡੀ ਡੇਅਰੀ ਵਾਲਾ 1100, ਜਸਕਰਨ ਸਿੰਘ ਪੰਜਾਬ ਪੁਲਿਸ 1100, ਗੋਰਾ ਸੈਕਟਰੀ 1100। ਸਾਰੇ ਵੀਰਾਂ ਦਾ ਦਿਲੋਂ ਵੱਡਾ ਸਤਿਕਾਰ ਹੈ, ਬਹੁਤ ਵੱਡਾ ਧੰਨਵਾਦ ਹੈ। ਗੋਰਾ ਸੈਕਟਰੀ 1100, ਸਾਧੂ ਸਿੰਘ ਜੀ ਗਿੱਲ 1100, ਸਵਰਗਵਾਸੀ ਜਗਸੀਰ ਸਿੰਘ ਜੀ ਮਾਸਟਰ 1100, ਗੁਲਾਬ ਸਿੰਘ ਜੀ 1100, ਬੇਅੰਤ ਸਿੰਘ 1100, ਨਿਰਭੈ ਸਿੰਘ ਬਲਾਕ ਸੰਮਤੀ ਮੈਂਬਰ 1100, ਹਰਵਿੰਦਰ ਸਿੰਘ ਕਬੱਡੀ ਖਿਡਾਰੀ 1100, ਰਾਜੂ ਦੋਦਰ 1100, ਹਰਪ੍ਰੀਤ ਸਿੰਘ ਹੈਰੀ 1100, ਭੋਲਾ ਸਿੰਘ ਜੀ 1100, ਮਣੀ ਸਿੰਘ 1100, ਰਾਜਾ ਟੇਲਰ 1000 ਦੇ ਸਹਿਯੋਗ ਨੇ। ਸਰਜੀਤ ਸਿੰਘ ਜੀ ਸੁਪਰਡੈਂਟ ITI Moga 1000 ਰੁਪਏ ਦੇ ਸਹਿਯੋਗ ਨੇ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ, ਦਿਲੋਂ ਸਤਿਕਾਰ ਹੈ। ਨਿਰਮਲ ਸਿੰਘ ਜੀ 1100, ਜਗਸੀਰ ਸਿੰਘ ਸੀਰਾ 1100, ਤਜਿੰਦਰ ਸਿੰਘ ਜੀ ਮੈਂਬਰ 1100, ਨਾਲ ਬਈ ਜਸਵੀਰ ਸਿੰਘ ਜੀ ਖਾਲਸਾ 1100, ਕੁਲਵੰਤ ਸਿੰਘ ਗਿੱਲ 1100, ਹਾਕਮ ਬਹਿਰੀਨ 1100, ਕੁਲਵੰਤ ਸਿੰਘ ਜੀ ਮੈਂਬਰ 1500 ਦੇ ਸਹਿਯੋਗ ਨੇ। ਨਾਲ ਬਈ ਦੁਬਈ ਵਾਲੇ ਵੀਰ ਦੇ ਨਵੀਂ ਤੇ ਨਾਲ ਬਈ ਜਿਗਰ 1100, ਧਰਮਿੰਦਰ ਸਿੰਘ ਜੀ 1100 ਦੇ ਸਹਿਯੋਗ ਨੇ। ਅਮਾਨਤ ਅਲੀ 1100, ਲੱਖੂ ਮੈਂਬਰ 1100, ਕਮਾਂਡੋ ਘੋਲੀਆ ਕਬੱਡੀ ਖਿਡਾਰੀ 1000 ਰੁਪਏ ਦੇ ਸਹਿਯੋਗ ਨੇ।
ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ, ਬਹੁਤ ਵੱਡਾ ਸਤਿਕਾਰ ਹੈ। ਨਾਲ ਫਲੈਕਸਾਂ ਦੀ ਸੇਵਾ ਰਮਨ ਤੇ ਪਵਨ ਵੀਰ ਵੱਲੋਂ ਹੈ, ਬਹੁਤ ਵੱਡਾ ਧੰਨਵਾਦ ਹੈ। ਕਲੀ ਦੀ ਸੇਵਾ ਜਿਹੜਾ ਕਾਲਾ ਸ਼ਰਮਾ ਵੀਰ ਵੱਲੋਂ ਹੈ ਤੇ ਨਾਲ ਬਈ ਦਰਸ਼ਨ ਸਿੰਘ ਸੇਖੋ ਦਾ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਕੁਲਦੀਪ ਸਿੰਘ ਜੀ ਭੋਲੂ ਕਬੱਡੀ ਖਿਡਾਰੀ, ਉਹਨਾਂ ਦਾ ਵੀ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਬਹੁਤ ਬਹੁਤ ਸਤਿਕਾਰ ਹੈ ਸਾਰੇ ਵੀਰਾਂ ਦਾ। ਮਣੀ ਘੋਲੀਆ ਜੀ ਨਾਲ ਬਾਈ ਹਰਮਨ ਘੋਲੀਆ ਤੇ ਮੈਕਸ ਘੋਲੀਆ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਜ਼ਿਲ੍ਹੇ ਮੋਗੇ ਦਾ ਕਹਿੰਦੇ GHOLIAN KALAN ਪਿੰਡ ਹੈ, ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਹਿੰਦੇ ਪੂਰੇ ਇਲਾਕੇ ਭਰ ਦੇ ਵਿੱਚ ਨਾਮ ਹੈ ਕਹਿੰਦੇ ਘੋਲੀਏ ਕਲਾਂ ਦਾ। ਮੇਰੇ ਵੀਰੋ, ਇਹ ਘੋਲੀਏ ਕਲਾਂ ਦਾ ਨਾਮ ਕਿਉਂ ਹੈ? ਇਹ ਚੰਗੇ ਇਨਸਾਨਾਂ ਕਰਕੇ ਔਰ ਇੱਥੋਂ ਦੇ NRI ਵੀਰਾਂ ਕਰਕੇ ਕਹਿੰਦੇ ਘੋਲੀਏ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ ਮੇਰੇ ਵੀਰੋ। ਔਰ ਸਾਡੇ ਮਨਜੀਤ ਸਿੰਘ ਜੀ ਅਮਰੀਕਾ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਅੱਜ ਦਾ ਮੇਲਾ ਕਹਿੰਦੇ ਅਮਰੀਕਾ ਕੈਨੇਡਾ ਵਾਲਿਆਂ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਘੋਲੀਏ ਦੇ ਵਿੱਚ। ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਜੀ, ਜੀ ਆਇਆਂ ਨੂੰ ਆਖਦੇ ਆ। ਮਨਜੀਤ ਅਮਰੀਕਾ ਜੀ ਪੁੱਜੇ ਨੇ। ਇਹ ਵੀ ਸਾਊਂਡ ਵਾਲੇ ਵੀਰ, ਇੱਕ ਤਾਰ ਵਾਲਾ ਮਾਈਕ ਜ਼ਰੂਰ ਲਾ ਦੀ ਮੇਰਾ ਵੀਰ, ਬੜੀ ਮਿਹਰਬਾਨੀ ਹੋਵੇਗੀ। ਲੈ ਵੀ ਮੁੰਡਿਆ, ਟੀਮਾਂ ਜ਼ਰੂਰ ਸੱਦ ਲਈ, ਇਧਰੋਂ ਮਾਈਕ ਚਾਲੂ ਕਰਵਾ ਲੈ।
ਭੈਣ ਦੇ ਅੱਗੇ ਦੀ ਲਾਈਵ ਚ ਗਾਲਾਂ
ਜਿਹਨੇ ਵੀ ਵੀਰਾਂ ਨੇ ਅੱਜ ਦੇ ਇਸ ਖੇਡ ਮੇਲੇ ਦੇ ਲਈ ਯੋਗਦਾਨ ਕੀਤਾ ਹੈ, ਉਹਨਾਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ 1 ਰੁਪਈਏ ਤੋਂ ਲੈ ਕੇ ਲੱਖਾਂ ਰੁਪਈਆਂ ਤੱਕ ਅੱਜ ਦੇ ਇਸ ਖੇਡ ਮੇਲੇ ਦੇ ਲਈ ਯੋਗਦਾਨ ਕੀਤਾ ਹੈ। ਸ਼ਹੀਦ ਘੀਲਾ ਸਿੰਘ ਜੀ ਸਪੋਰਟਸ ਕਲੱਬ ਤੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਕਲੱਬ ਨੇ ਵੀ ਕਹਿੰਦੇ ਵੱਡਾ ਯੋਗਦਾਨ ਅੱਜ ਦੇ ਇਸ ਖੇਡ ਮੇਲੇ ਦੇ ਲਈ ਕੀਤਾ ਹੈ। ਔਰ ਸਾਡੇ ਰੇਸ਼ਮ ਸਿੰਘ ਜੀ ਗਿੱਲ, ਉਹਨਾਂ ਦਾ ਵੀ ਧੰਨਵਾਦ। ਸਮੇਂ-ਸਮੇਂ ਦੇ ਨਾਲ ਆਪਾਂ ਸਾਰੇ ਵੀਰਾਂ ਦਾ ਜ਼ਰੂਰ ਜ਼ਿਕਰ ਕਰਾਂਗੇ ਜਿਨ੍ਹਾਂ ਨੇ ਅੱਜ ਦੇ ਇਸ ਖੇਡ ਮੇਲੇ ਦੇ ਲਈ ਦਿਲ ਖੋਲ ਕੇ ਮਾਇਆ ਦਿੱਤੀ ਹੈ। ਉਹਨਾਂ ਸਾਰੇ ਵੀਰਾਂ ਦਾ ਆਪਾਂ ਜ਼ਰੂਰ ਆਓ ਧੰਨਵਾਦ ਕਰਾਂਗੇ। ਲਓ ਸਾਹਮਣੇ ਪਈ ਹੋਈ ਕਬੱਡੀ, ਲੱਗਿਆ ਪਿਆ ਜ਼ੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ। ਛੋਟੀ ਉਮਰ ਤਜਰਬਾ ਵੱਡਾ ਹੈ ਮੇਰੇ ਵੀਰੋ। ਆਓ ਬਾਓ ਗੱਭਰੂ ਹੈ।
ਲਓ, ਇਸ ਵੇਲੇ ਕਹਿੰਦੇ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮੇਰੀ ਅਗਲੇ ਮੈਚ ਦੀਆਂ ਟੀਮਾਂ ਨੂੰ ਪਲੀਜ਼ ਬੇਨਤੀ ਹੈ ਵੀ ਜਲਦੀ ਦੇ ਨਾਲ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਅਗਲੇ ਮੈਚ ਦੀਆਂ ਟੀਮਾਂ ਸਮਾਲਸਰ ਤੇ ਭੋਡੀਪੁਰੇ ਨੂੰ ਮੇਰੀ ਬੇਨਤੀ ਹੈ, ਪਲੀਜ਼ ਜਲਦੀ ਦੇ ਨਾਲ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇਧਰ ਕਹਿੰਦੇ ਭੋਜੇ ਕੇ ਗਵਾੜ ਦੀ ਸ਼ਾਨ ਹੈ ਛੀਪੇ ਹੋਣੀ, ਉਹ ਵੀ ਕਹਿੰਦੇ ਪੁੱਜੇ ਹੋਏ ਨੇ। ਕਿਉਂ ਮਨਜੀਤ ਸਿੰਘ ਜੀ, ਇਹ ਮਾਨ ਨੇ ਕਹਿੰਦੇ ਭੋਜੇ ਕੇ ਗਵਾੜ ਦੇ। ਐਨ ਗੱਲਾਂ ਹੁੰਦੀਆਂ ਨੇ, ਚਾਹੇ ਦਾਤਾ ਪੱਤੀ ਹੋਵੇ ਔਰ ਚਾਹੇ ਫੂਲਾ ਪੱਤੀ, ਇਹ ਸਾਡੇ ਪਿੰਡ ਦੀਆਂ ਜੋ ਮੇਰੇ ਵੀਰੋ ਬੇਨਤੀ ਹੈ ਮੇਰੀ, ਸਮਾਲਸਰ ਤੇ ਭੋਡੀਪੁਰਾ ਜਲਦੀ ਦੇ ਨਾਲ ਇਹ ਟੀਮਾਂ ਖੇਡ ਗਰਾਊਂਡ ਦੇ ਵਿੱਚ ਆਉਣਗੀਆਂ। ਧੂੜਕੋਟ, ਹਾਂ ਪਹਿਲੇ ਮੈਚ ਦੇ ਵਿੱਚੋਂ ਨੋਟ ਕਰ ਲਿਓ ਜੀ, ਧੂੜਕੋਟ ਦੀ ਟੀਮ ਜੇਤੂ ਰਹੀ ਹੈ। ਗੁਲਾਬੇ ਬਾਈ, ਧੂੜਕੋਟ ਦੀ ਟੀਮ ਜੇਤੂ ਰਹੀ ਹੈ। ਅੰਕਾਰ ਘੋਲੀਆ ਜੀ ਨੋਟ ਕਰ ਲਿਓ, ਪਹਿਲੇ ਮੈਚ ਦੇ ਵਿੱਚੋਂ ਪਿਰਥੀ ਜੀ ਜੋ ਸਟੇਜ ਉੱਪਰ ਬੈਠੇ ਨੇ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਬੇਨਤੀ ਹੈ ਮੇਰੀ, ਸਮਾਲਸਰ ਤੇ ਭੋਡੀਪੁਰਾ ਜਲਦੀ ਦੇ ਨਾਲ ਟੀਮਾਂ ਖੇਡ ਗਰਾਊਂਡ ਦੇ ਵਿੱਚ ਆਉਣਗੀਆਂ, ਸਮਾਲਸਰ ਤੇ ਭੋਡੀਪੁਰਾ।
ਓਏ ਲੋਪੋ ਜਿੱਤੀ ਰਹੀ ਹੈ, ਲੋਪੋ। ਓਏ ਆ ਲੋਪੋ ਪਹਿਲਾਂ ਨਹੀਂ, ਲੋਪੋ ਪਹਿਲਾਂ ਨਹੀਂ ਸੀ,
ਇਧਰ ਕਹਿੰਦੇ ਗੇਲ ਘੋਲੀਆ ਜੀ, ਮੈਂ ਗੇਲ ਘੋਲੀਆ ਆਖਾਂਗਾ ਤੇ ਕੋਈ ਨਹੀਂ ਜਾਣੇਗਾ, ਜੇ ਮੈਂ ਕਾਲਾ ਘੋਲੀਆ ਆਖਾਂਗਾ ਤੇ ਪੂਰਾ ਇਲਾਕਾ ਜਾਣੇਗਾ। ਮੱਖਣ ਅਲੀ ਜੀ ਨੇ ਵਰਲਡ ਕੱਪ ਦੇ ਵਿੱਚ ਗੱਲ ਕੀਤੀ ਸੀ ਕਿ ਕਾਲਾ ਘੋਲੀਆ ਸੀ ਜਦੋਂ ਜਨਮੇ ਤੇ ਪੂਰੇ ਮਾਪਿਆਂ ਦੇ ਸੀ ਉਦੋਂ ਅਰਮਾਨ ਹੋਏ। ਇਹ ਕਹਿੰਦੇ ਅਕਸਰ ਹੀ ਜਨਾਬ ਮੱਖਣ ਅਲੀ ਜੀ, ਚਾਹੇ ਉਹ ਅਮਰੀਕਾ ਦੇ ਖੇਡ ਮੇਲੇ ਹੋਣ, ਚਾਹੇ ਉਹ ਕੈਨੇਡਾ ਦੇ ਖੇਡ ਮੇਲੇ ਹੋਣ, ਚਾਹੇ ਉਹ ਕਹਿੰਦੇ ਨਿਊਜ਼ੀਲੈਂਡ ਦੇ ਖੇਡ ਮੇਲੇ ਹੋਣ, ਤੇ ਮੱਖਣ ਅਲੀ ਜੀ ਗੱਲ ਕਰਦੇ ਹੁੰਦੇ ਆ। ਆਓ ਸਾਹਮਣੇ ਪਈ ਹੋਈ ਰੇਡ ਹੈ, ਛੋਟੀ ਉਮਰ ਹੈ ਮੇਰੇ ਵੀਰੋ ਤੇ ਕਹਿੰਦੇ ਤਜਰਬਾ ਵੱਡਾ ਹੈ। ਅੱਜ ਕਹਿੰਦੇ ਵਜਨੀ ਕਬੱਡੀ ਦੇ ਪਲੇਅਰਾਂ ਦੀ ਕਬੱਡੀ ਖੇਡੀ ਜਾ ਰਹੀ ਹੈ। ਮਨਜੀਤ ਸਿੰਘ ਜੀ ਕਹਿੰਦੇ ਮੈਨੂੰ ਲੱਗਦਾ ਵੀ ਜਿਹੜੇ ਮੁੰਡੇ ਸੋਹਣੀ ਖੇਡ ਦਿਖਾਉਂਦੇ ਆ ਤੇ ਉਹਨਾਂ ਦਾ ਮਾਣ ਸਨਮਾਨ ਸਾਡੇ ਮਨਜੀਤ ਸਿੰਘ ਜੀ ਕਰ ਰਹੇ ਨੇ ਅਮਰੀਕਾ ਵਾਲੇ। ਬਹੁਤ ਬਹੁਤ ਧੰਨਵਾਦ। ਅਮਰੀਕਾ ਤੋਂ ਕਹਿੰਦੇ ਨਵੰਬਰ ਦਸੰਬਰ ਦੇ ਵਿੱਚ ਆ ਜਾਂਦੇ ਆ, ਫਿਰ ਜਨਵਰੀ ਫਰਵਰੀ ਮਾਰਚ ਅਪ੍ਰੈਲ ਦੇ ਵਿੱਚ ਵਾਪਸੀ ਹੁੰਦੀ ਹੈ। ਕਿਉਂ ਮਨਜੀਤ ਜੀ, ਪਿੰਡ ਦੇ ਨਾਲ ਪਿਆਰ ਹੈ ਮੇਰੇ ਵੀਰੋ, ਇਹ ਪਿੰਡ ਦੇ ਨਾਲ ਪਿਆਰ ਹੈ। ਹਾਂ ਵਾਹ, ਕੀ ਬਾਤ ਹੈ। ਲੈ ਵੀ ਸਰਦਾਰਾ ਇੱਧਰ ਆਈ ਆ, ਰੇਡ ਪਾ ਕੇ ਮੇਰੇ ਕੋਲੇ ਚੱਲ ਕੇ ਆਈ। ਤੇਰੀ ਖੇਡ ਤੋਂ ਖੁਸ਼ ਹੋ ਕੇ ਸਾਡੇ ਮਨਜੀਤ ਸਿੰਘ ਜੀ ਗਿੱਲ ਅਮਰੀਕਾ ਵਾਲੇ, ਉਹਨਾਂ ਵੱਲੋਂ ਕਹਿੰਦੇ 200 ਰੁਪਏ ਦਾ ਇਸ ਨੌਜਵਾਨ ਦੇ ਲਈ ਵੱਡਾ ਸਨਮਾਨ ਆਇਆ। ਲੈ ਵੀ ਮੁੰਡਾ ਨਾਂ ਪੁੱਛੀ ਮੁੰਡੇ ਦਾ ਕੀ ਹੈ। ਹਾਂ, ਸੁਖਦੀਪ ਚੁੱਪ ਕੀਤੀ ਵਾਲਾ ਹੈ ਕਹਿੰਦੇ, ਪ੍ਰਭਦੀਪ ਸੰਧੂ ਵੀ ਕਹਿੰਦੇ ਚੁੱਪ ਕੀਤੀ ਵਾਲਾ, ਕੈਨੇਡਾ ਦੇ ਕਹਿੰਦੇ ਟੋਰਾਂਟੋ ਤੋਂ ਪੁੱਜਾ ਹੈ ਔਰ ਸਾਡਾ ਭਰਾ ਟਰੱਕ ਡਰਾਈਵਰ ਹੈ। ਔਰ ਜਦੋਂ ਕਹਿੰਦੇ ਟੋਰਾਂਟੋ ਤੋਂ ਅਮਰੀਕਾ ਨੂੰ ਕਹਿੰਦੇ ਟਰੱਕ ਜਾਂਦਾ ਹੈ ਤੇ ਫਿਰ ਕੱਲੀ ਕੱਲੀ ਕਹਿੰਦੇ ਖਬਰ ਭਰਾ ਵਲੋਗਾਂ ਦੇ ਜ਼ਰੀਏ ਦਿੰਦਾ ਰਹਿੰਦਾ ਹੈ। ਕਿਉਂ ਮਨਜੀਤ ਸਿੰਘ ਜੀ, ਇਹ ਵੱਡਾ ਲੋਡ ਹੁੰਦਾ ਕਹਿੰਦੇ ਟਰੱਕਾਂ ਦਾ, ਔਰ ਟਰੱਕਾਂ ਵਾਲੇ ਸਾਡੇ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਬਾਈ ਦਰਲੱਭ ਹੋਣੀ ਕਹਿੰਦੇ ਕੈਨੇਡਾ ਤੋਂ ਪੁੱਜੇ ਹੋਏ ਨੇ ਔਰ ਸੁਖਜੀਤ ਗਿੱਲ ਰਿੱਪੀ ਕੈਨੇਡਾ ਦੇ ਅਹਿਮ ਸਪੋਰਟ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਵੀ ਵੱਡਾ ਯੋਗਦਾਨ ਕੀਤਾ ਹੈ ਅੱਜ ਦੇ ਇਸ ਖੇਡ ਮੇਲੇ ਦੇ ਲਈ। ਬਹੁਤ ਬਹੁਤ ਧੰਨਵਾਦ ਹੈ। ਰੇਡ ਪੈ ਗਈ ਹੈ। ਆਹ ਲੈ ਵੀ ਮੁੰਡਿਆ, ਇਹ 200 ਰੁਪਇਆ ਤੇਰੇ ਨੌਜਵਾਨ ਸਾਥੀ ਖਿਡਾਰੀ ਦਾ ਹੈ। ਕੋਚ ਆ ਤੂੰ ਇਹਨਾਂ ਦਾ? ਅੱਛਾ, ਤੇਰਾ ਮੁੰਡਾ, ਠੀਕ ਆ। ਦੇਖੋ ਕਹਿੰਦੇ ਬਾਪ ਪੁੱਤ ਨੂੰ ਲੈ ਕੇ ਆਇਆ। ਲੈ ਵੀ ਚਮਕੀਲਿਆ, ਦੇਖ ਲੈ, ਇਹ ਖੇਡ ਕਬੱਡੀ ਐਸੀ ਖੇਡ ਹੈ ਜਿਹਦੇ ਵਿੱਚ ਕਹਿੰਦੇ ਪਿਓ ਵੀ ਪੁੱਜਦਾ, ਚਾਚਾ ਵੀ ਪੁੱਜਦਾ ਤੇ ਤਾਇਆ ਵੀ ਪੁੱਜਦਾ। ਮੇਰੇ ਵੀਰੋ, ਇਹ ਸਾਡੀ ਖੇਡ ਹੀ ਐਸੀ ਹੈ। ਉਧਰ ਸਾਡੇ ਸਾਥੀ ਬੁਲਾਰੇ ਕਾਲਾ ਘੋਲੀਆ ਜੀ, ਉਹ ਵੀ ਪੁੱਜੇ ਹੋਏ ਨੇ। ਕਾਲੇ ਘੋਲੀਏ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਨਾਲ ਸਾਡੇ ਗੁਰਜੀਤ ਜੀ, ਉਹ ਵੀ ਪੁੱਜੇ ਹੋਏ ਨੇ, ਗੁਰਤੇਜ ਜੀ।
ਓਏ ਇੱਕ ਜਣਾ ਖੜ ਜਾਓ, ਕਾਪੀ ਵਾਲਾ ਇੱਕ ਜਣਾ ਕਢਾ ਦੇ। ਓਏ ਬਸ ਉਹ ਤੁਰ ਪਿਆ, ਮੈਕ ਲੈ ਕੇ ਆਉਂਦਾ ਯਾਰ ਉਹ। ਇੱਕ ਨੂੰ ਵਿਸਲ ਦੇ। ਓਏ ਵਿਸਲ ਤਾਂ ਦੇ ਦੋ ਇਹਨੂੰ ਹੁਣ।
ਗੁਰੂ ਮੈਂ ਮੈਕ ਮੰਗੀ ਜਾਂਦਾ, ਹਰਮਨ ਨੇ। ਹੈਲੋ, ਲੈਣ ਗਿਆ, ਲੈਣ ਗਿਆ, ਲੈਣ ਗਿਆ ਮੈਕ।
ਆਲੇ ਐ ਰਮਾ ਕਰ ਲਾ, ਮੈਂ ਚੱਕ ਲਾ ਕੁਰਸੀ ਇਧਰੋਂ।
ਉਹ ਲੈ ਉਧਰ ਲੈ ਭਾਈ, ਗਾਲਾਂ ਕੱਢੀ ਜਾਂਦੇ, ਉਹ ਤੇ ਕਰ ਲੈ ਸਾਈਡ ਤੇ।
ਜਾਨ ਜਾਨ ਵਿੱਚ ਬੋਲਦੇ।
ਸਾਨੂੰ ਤਾਂ ਕੀ।
ਬਾਈ ਇੱਕ ਮੈਕ ਲਓ ਯਾਰ ਤੁਸੀਂ ਇੱਥੇ, ਉਹਨਾਂ ਦਾ ਇੱਕ ਮੈਕ ਫੜੋ ਇੱਥੇ। ਓਏ ਆਓ ਵੇ ਆਉਂਦਾ ਸੁੱਖ, ਓਏ ਓ ਸੁੱਖ, ਓ ਮੈਕ ਘੱਲ ਯਾਰ, ਹੈ ਨਹੀਂਗਾ ਕੋਈ ਵੀ।
ਕਹਿ ਨੂੰ ਕਿਤੇ ਗਲ ਪੋ ਜਾ ਕੇ ਗਲ ਪੋ ਦੇ, ਕਹਿ ਨੂੰ ਕੀ ਹੁੰਦਾ।
ਘੰਟਾ ਹੋ ਗਿਆ ਮੰਗਦੇ ਨੂੰ ਯਾਰ, ਮੈਕ ਨਹੀਂ ਦਿੰਦੇਗੇ।
ਸੁੱਖ ਆ ਬੋਲੀ ਅੱਜ ਮੜਾ ਮੈਕ ਬਾਰੇ।
ਹੁਣੇ ਨਹੀਂ ਬੋਲਦਾ।
ਇੱਥੇ ਸਟੇਜ ਤੇ ਮੈਕ ਹੋ ਗਿਆ।
ਮਣੀ, ਗੱਲ ਸੁਣੀ ਮੇਰੀ।
ਟੀਮ ਜਿਹੜੀ ਜਿੱਤਦੀ ਹੁੰਦੀ ਉਹ ਵੀਰ ਆਪਣੇ ਕੋਲ
ਹੈਲੋ, ਪਹਿਲੇ ਮੈਚ ਦੇ ਵਿੱਚੋਂ ਕਿਹੜੀ ਟੀਮ ਜਿੱਤੀ ਸੀ? ਚੁੱਪ ਕੀਤੀ। ਪਹਿਲੇ ਮੈਚ ਦੇ ਵਿੱਚੋਂ ਚੁੱਪ ਕੀਤੀ ਦੀ ਟੀਮ ਜੇਤੂ ਰਹੀ ਆ ਜੀ, ਨੋਟ ਕਰ ਲਿਓ ਗੁਲਾਬਾ ਜੀ। ਚੁੱਪ ਕੀਤੀ ਦੀ ਟੀਮ ਮਨੀ ਘੋਲੀਆ ਜੀ, ਓਂਕਾਰ ਘੋਲੀਆ ਜੀ ਤੇ ਨਾਲ ਸਾਡੇ ਇਸ ਨਗਰ ਦੇ ਮਹਾਨ ਸ਼ਖਸੀਅਤ ਪਿਰਥੀ ਘੋਲੀਆ ਜੀ। ਜਦੋਂ ਵੀ ਪਿੰਡ ਦੇ ਵਿੱਚ ਕਹਿੰਦੇ ਕੋਈ ਰਮਾਇਣ ਦਾ ਮੇਰੇ ਵੀਰੋ ਪਾਠ ਹੁੰਦਾ ਤੇ ਸਾਡੇ ਪਿਰਥੀ ਘੋਲੀਆ ਜੀ ਕਰਦੇ ਨੇ। ਔਰ ਬਹੁਤ ਧੰਨਵਾਦ। ਔਰ ਗੱਲਾਂ ਕਹਿੰਦੇ ਲੱਗਣਗੀਆਂ ਟਿਕਾਣੇ ਮੇਰੇ ਵੀਰੋ। ਇਹ ਚੱਲ ਮੇਲੇ ਨੂੰ ਚਲੀਏ, ਪਾਲਾ ਗੇਰ ਤੂੰ ਗੱਡੀ ਦਾ, ਆਹ ਵਿੱਚ ਘੋਲੀਏ ਲੱਗਿਆ ਮੇਲਾ, ਲੱਗਿਆ ਖੇਡ ਕਬੱਡੀ ਦਾ। ਇਹ ਚੱਲ ਮੇਲੇ ਨੂੰ ਚਲੀਏ, ਆਹ ਪਾਲਾ ਗੇਰ ਤੂੰ ਗੱਡੀ ਦਾ। ਇਧਰ ਮਨਜੀਤ ਘੋਲੀਆ ਜੀ ਕਹਿੰਦੇ ਕਲਿੱਪ ਵੀ ਨਾਲ ਨਾਲ ਕੈਚ ਕਰੀ ਜਾਂਦੇ ਨੇ ਔਰ ਕਹਿੰਦੇ ਅਮਰੀਕਾ ਤੱਕ ਪੁੱਜਦੇ ਕਰਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਅੱਜ ਕਬੱਡੀ ਦਾ ਵੱਡਾ ਮੇਲਾ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਹੈ ਅਗਲੇ ਮੈਚ ਦੀਆਂ ਟੀਮਾਂ।
ਬੋਲਦੀ ਮਾੜੇ ਆ ਭਾਈ, ਕਮੈਂਟਰੀ ਵਾਲਾ ਕਿੱਥੇ ਆ? ਚੈੱਕ ਕਰਨਾ। ਉਹ ਮੈਚ ਚਲਾ ਦੋ।
ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ। ਲੈ ਵੀ ਸਾਊਂਡ ਵਾਲਿਆ, ਸਾਊਂਡ ਤਾਂ ਤੇਰੀ ਬਹੁਤ ਘੈਂਟ ਆ ਮੇਰਾ ਭਰਾ। ਮੈਕ ਨਾ ਇੱਕ ਦੋ ਐਕਸਟਰਾ ਮੰਗਾ ਕੇ ਰੱਖ, ਸਾਡੇ ਬੋਲਣ ਦੇ ਬਾਹਲੇ ਚਾਹਵਾਨ ਆ ਪਿੰਡ ਦੇ ਮੁੰਡੇ। ਇਹ ਇਸੇ ਕਰਕੇ ਬੇਨਤੀ ਹੈ ਵੀ ਇੱਕ ਦੋ ਮੇਰਾ ਭਰਾ ਮੈਕ, ਮੈਂ ਪਹਿਲਾਂ ਆਖਿਆ ਸੀ ਵੀ ਦੋ ਕਾਰਡਲੈਸ ਮੈਕ ਦੇ ਗਰਾਊਂਡ ਦੇ ਵਿੱਚ ਹੀ ਚਾਹੀਦੇ ਆ ਤੇ ਇੱਕ ਜਿਹੜਾ ਤੀਜਾ ਮਾਈਕ ਹੁੰਦਾ ਉਹ ਸਟੇਜ ਤੇ ਹੁੰਦਾਗਾ। ਇਹ ਮੇਰਾ ਭਰਾ ਜ਼ਰੂਰ ਧਿਆਨ ਦੇ ਵਿੱਚ ਰੱਖ ਲਈ, ਬੜੀ ਮਿਹਰਬਾਨੀ ਹੋਵੇਗੀ। ਲਓ ਅਗਲੇ ਮੈਚ ਦੀਆਂ ਟੀਮਾਂ, ਮੇਰੀ ਬੇਨਤੀ ਹੈ। ਲੈ ਵੀ ਮੁੰਡੇ ਆਈਂ ਦੱਸੀ ਮੈਨੂੰ ਕਿਹੜੀਆਂ ਟੀਮਾਂ ਦਾ ਇਸ ਤੋਂ ਬਾਅਦ ਜਿਹੜਾ ਮੈਚ ਖੇਡਿਆ ਜਾਣਾ ਹੈ। ਹਾਂ, ਲੰਗੇਆਣਾ ਤੇ ਬਾਬਾ ਸਰਵੰਗੀ ਕਲੱਬ ਘੋਲੀਏ ਕਲਾਂ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਵੇਗੀ। ਆ ਹਰਮਨ ਘੋਲੀਆ, ਆ ਜਿਹੜੇ ਦੋ ਵੀਰ ਖੜੇ ਇਹਨਾਂ ਨੂੰ ਇਧਰਲੀ ਸਾਈਡ ਨਹੀਂ ਖੜਨਾ, ਪਰਲੀ ਸਾਈਡ ਖੜੇ ਹੋ ਜਾਓ। ਇਧਰੋਂ ਲਾਈਵ ਵਾਲਾ ਕੈਮਰਾ ਚੱਲ ਰਿਹਾ ਹੈ, ਇਹ ਬੇਨਤੀ ਧਿਆਨ ਦੇ ਵਿੱਚ ਰੱਖਣਾ।
ਹੈਲੋ ਬਾਈ, ਸਾਰੇ ਪਲੇਅਰਾਂ ਨੂੰ ਬੇਨਤੀ ਆ ਵੀ ਅਸੀਂ ਕਿਸੇ ਦਾ ਵੇਟ ਨਹੀਂ ਕਰਨਾ ਹੁਣ। ਅਸੀਂ ਫੋਟੋ ਚੈੱਕ ਕਰਨੀ ਹੈ, ਜਿਹੜਾ ਬੰਦਾ ਫੋਟੋ 'ਚ ਹੋਇਆ ਖੇਡੂਗਾ, ਨਹੀਂ ਅਸੀਂ ਫਾਈਨਲ 'ਚ ਗਈ ਵੀ ਟੀਮ ਕੱਟਾਂਗੇ। ਠੀਕ ਹੈ ਜੀ? ਜਿਹੜਾ ਬੰਦਾ ਫੋਟੋ 'ਚ ਆਇਆ ਉਹੀ ਖੇਡੂਗਾ, ਅਸੀਂ ਕਿਸੇ ਦਾ ਵੇਟ ਨਹੀਂ ਕਰਨਾ। ਜਿਹਦੀ ਫੋਟੋ ਹੋਈ ਖੇਡੂਗਾ, ਜਿਹਦੀ ਨਾ ਹੋਈ ਅਸੀਂ ਟੀਮ ਦੀ ਟੀਮ ਸਾਰੀ ਕੱਟਾਂਗੇ, ਭਲਾ ਫਾਈਨਲ 'ਚ ਆ ਕੇ ਕਿਉਂ ਨਾ ਕੱਟਣੀ ਪਵੇ ਸਾਨੂੰ। ਠੀਕ ਹੈ ਜੀ? ਤੇ ਆਦੀ ਜਾਲੀ ਮੋਹਰ ਲਾਉਣੀ ਹੈ, ਉਹਦਾ ਹਿਸਾਬ ਨਾਲ ਲਾ ਕੇ ਆਇਓ।
ਹਾਂ, ਬੇਨਤੀ ਹੈ ਮੇਰੀ, ਲੰਗੇਆਣਾ ਤੇ ਬਾਬਾ ਸਰਵੰਗੀ ਕਲੱਬ ਘੋਲੀਏ ਕਲਾਂ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਵੇਗੀ। ਓਕੇ, ਹਾਂ, ਇਤਰਾਜ਼ ਫੀਸ ਜਮ੍ਹਾਂ ਕਰਾਓ। ਤੇ ਜੇ ਇਤਰਾਜ਼ ਲਾਉਣਾ ਹੁੰਦਾ ਮਨਜੀਤ ਜੀ, ਜਿਹੜੇ ਕਬੱਡੀ ਦੇ ਵਿੱਚ ਰੂਲ ਆ ਨਾ, ਇਹਦੇ ਵਿੱਚ ਇਤਰਾਜ਼ ਫੇਰ ਮੰਨਿਆ ਜਾਂਦਾ ਵੀ ਜੇ ਪਹਿਲਾਂ ਆਪਾਂ ਕਮੇਟੀ ਨੂੰ ਸਿਕਿਉਰਿਟੀ ਉਹਦੀ ਜਮ੍ਹਾਂ ਕਰਾਈਏ। ਜੇ ਕੋਈ ਵੀ ਰੱਪੜ ਪੈਂਦਾ ਉਹ ਪਹਿਲਾਂ ਪ੍ਰਬੰਧਕ ਕਮੇਟੀ ਨੂੰ ਦੱਸਿਆ ਕਰੋ। ਜਦੋਂ ਅਗਲਾ 2-4 ਕੌਡੀਆਂ ਪਾ ਕੇ ਪੁਆਇੰਟ ਉੱਤੇ ਕਰ ਲੈਂਦਾ, ਫੇਰ ਕਹਿ ਦਿੰਦੇ ਆ ਸਾਡਾ ਇਤਰਾਜ਼ ਇਹਨਾਂ ਤੇ। ਇਹ ਗੱਲ ਕੋਈ ਵਧੀਆ ਗੱਲ ਨਹੀਂ। ਮੈਨੂੰ ਪਤਾ ਵੀ ਤੁਸੀਂ ਹਲੇ ਬਜਨੀ ਤੋਂ ਕਬੱਡੀ ਸ਼ੁਰੂ ਕੀਤੀ ਹੈ, ਹਲੇ ਤੁਹਾਡਾ ਆਗਾਜ਼ ਬੜੀ ਦੂਰ ਤੱਕ ਜਾਣਾ ਹੈ। ਇਹ ਚੀਜ਼ਾਂ ਦੇ ਧਿਆਨ ਦੇ ਵਿੱਚ ਰੱਖੋਗੇ ਤੇ ਫੇਰ ਹੀ ਤੁਸੀਂ ਅੱਗੇ ਚੱਲ ਕੇ ਆਓਗੇ। ਤੇ ਜਿਹੜਾ ਜਾਲੀ ਮੋਹਰ ਲਾ ਕੇ ਆਇਆ ਤੇ ਉਹਦਾ ਤੇਲ ਪਾਣੀ ਵੀ ਫਿਰ ਅਸੀਂ ਆਪੇ ਚੈੱਕ ਕਰ ਲਾਂਗੇ। ਇਹ ਖਿਡਾਰੀ ਨੋਟ ਕਰ ਲੈਣ ਤੇ ਫੋਟੋ ਗਲੀ ਚੈੱਕ ਕੀਤੀ ਜਾਵੇਗੀ। ਹਾਂ, ਸਰਵੰਗੀ ਕਲੱਬ ਘੋਲੀਏ ਦੀ ਟੀਮ ਜਲਦੀ ਆਵੇ। ਭੋਡੀਪੁਰਾ ਜਿੱਤੀ ਪਹਿਲੇ ਮੈਚ ਦੇ ਵਿੱਚੋਂ ਜੀ। ਭੋਡੀਪੁਰੇ ਦੀ ਟੀਮ ਨੋਟ ਕਰ ਲਿਓ ਜੀ, ਭੋਡੀਪੁਰੇ ਦੀ ਟੀਮ ਪਹਿਲੇ ਮੈਚ ਦੀ ਜੇਤੂ ਟੀਮ ਰਹੀ ਹੈ। ਆਓ ਬਾਬਾ ਸਰਵੰਗੀ ਕਲੱਬ ਘੋਲੀਆ ਤੇ ਲੰਗੇਆਣਾ ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਬਾਬਾ ਸਰਵੰਗ ਜੀ ਦੀ ਗੱਲ ਹੁੰਦੀ ਹੈ, ਸਾਡੇ ਨਗਰ ਦੇ ਵਿੱਚ ਬੜੀ ਇਤਿਹਾਸਕ ਔਰ ਬੜੀ ਮੰਨਣਯੋਗ ਸ਼ਕਤੀ ਵਾਲੀ ਜਗ੍ਹਾ ਹੈ ਮੇਰੇ ਵੀਰੋ। ਔਰ ਬਾਬਾ ਸਰਵੰਗ ਜੀ ਦੀ ਕਹਿੰਦੇ ਵੱਡੀ ਕਿਰਪਾ ਘੋਲੀਏ ਨਗਰ ਦੇ ਉੱਪਰ ਕਿ ਘੋਲੀਏ ਪਿੰਡ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਕ ਪਗਾਉਂਦੇ ਨੇ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਇਹਨਾਂ ਖੇਡਾਂ ਉੱਪਰ ਲਾਉਂਦੇ ਨੇ ਕਿ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ, ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਉਹ ਘੋਲੀਏ ਵਾਲੋ ਕਿਉਂ ਨਹੀਂ ਆਉਂਦੇ, ਕੀ ਚੱਕਰ ਆ? ਬਸ ਭਾਵੇਂ ਪਿੰਡ ਦੀ ਟੀਮ ਹੋਵੇ, ਹਰਮਨ ਕੱਟਣੀ ਆ ਤੇ ਕੱਟਣੀ ਆ। ਜਿਹੜੇ ਰੂਲ ਐ ਆਪਾਂ ਉਹਨਾਂ ਰੂਲਾਂ ਦੇ ਮੁਤਾਬਕ ਚੱਲਣਾ। ਬਾਈ ਘੋਲੀਏ ਦੀ ਟੀਮ ਨੂੰ ਲਾਸਟ 2 ਮਿੰਟ, ਘੋਲੀਏ ਦੀ ਟੀਮ ਨੂੰ ਲਾਸਟ 2 ਮਿੰਟ ਹੈ। ਜੇ ਤੇ ਆ ਗਈ ਠੀਕ ਹੈ, ਤੇ ਨਹੀਂ ਫਿਰ ਘਰੇ ਤੇ ਤੁਸੀਂ ਰੋਜ਼ ਹੀ ਜਾਂਦੇ ਹੋ, ਅੱਜ ਵੀ ਚਲੇ ਜਾਇਓ ਘੋਲੀਏ ਦੀ ਟੀਮ।
ਤੇਰਾ ਸਾਰੀਆਂ ਟੀਮਾਂ ਨੂੰ ਆਵਾਜ਼ ਦੇ ਦਿਓ। ਆਹੋ,
ਬਜਰੰਗੀ ਕਲੱਬ ਲਿਖਿਆ ਵਾ ਯਾਰ।
ਉਹ ਬਜਰੰਗੀ
ਕਿਹੜਾ ਬਜਰੰਗੀ?
ਸਮਾਈਲ ਕਲੱਬ ਘੋਲੀਆ ਖੁਰਦ ਤੇ Manuke Gill B. Smile club Gholia B ਤੇ ਦੂਜੇ ਪਾਸੇ ਘੋਲੀਆ ਖੁਰਦ ਤੇ ਮਾਣੂਕੇ ਗਿੱਲ ਬੀ। ਇਹ ਟੀਮਾਂ ਨੂੰ ਮੇਰੀ ਬੇਨਤੀ ਆ ਵੀ ਪਲੀਜ਼ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ, ਬੜੀ ਮਿਹਰਬਾਨੀ ਹੋਵੇਗੀ। ਜਿੰਨੀ ਵੀ ਸੰਗਤ ਇਸ ਖੇਡ ਮੇਲੇ ਨੂੰ ਦੇਖਣ ਦੇ ਲਈ ਪੁੱਜੀ ਹੋਈ ਹੈ, ਸਾਰੀ ਸੰਗਤ ਦਾ ਧੰਨਵਾਦ। ਜਿਹੜੇ ਵੀ ਦਰਸ਼ਕ ਵੀਰ ਅੱਜ ਦੇ ਇਸ ਖੇਡ ਮੇਲੇ ਦੇ ਨਾਲ ਜੁੜੇ ਹੋਏ ਨੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ।